ਵੱਡੇ ਸੰਤਾਂ ਨੇ ਦੱਸਿਆ ਸੀ 108 ਮਾਲਾ ਮਣਕੇ ਦਾ ਹੀ ਕਿਉਂ ਫਲ ਜ਼ਿਆਦਾ ਮਿਲਦਾ, 108 ਵਾਰ ਜਪਣ ਦਾ ਹਜ਼ਾਰਾਂ ਗੁਣਾ ਫਲ ਜਾਣੋ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਰੀ ਸੰਗਤ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਕਈ ਸੱਜਣ ਵੀਰ ਭੈਣ ਜਿਹੜੇ ਨੇ ਉਹ ਮਾਲਾ ਲੈਂਦੇ ਨੇ, 108 ਮਣਕਿਆਂ ਦੀ ਮਾਲਾ ਜਿਹੜੀ ਹੈ ਉਹ ਲੈ ਕੇ ਉਹ ਜਾਪ ਕਰਦੇ ਨੇ ਮੂਲ ਮੰਤਰ ਸਾਹਿਬ ਦਾ। ਹੁਣ ਸਵਾਲ ਇਹ ਹੁੰਦਾ ਹੈ ਕਿ ਜੀ ਉਹ ਮੂਲ ਮੰਤਰ ਦਾ ਜਾਪ ਕੀਤਿਆਂ ਹੋਇਆਂ ਜੀ ਉਹ ਜ਼ਿਆਦਾ ਫਲ ਮਿਲਦਾ ਹੈ, 108 ਮਾਲਾ ਦੀ ਜਿਹੜੀ 108 ਮਣਕਿਆਂ ਦੀ ਮਾਲਾ ਉਹਦੇ ਨਾਲ ਜ਼ਿਆਦਾ ਫਲ ਮਿਲਦਾ ਹੈ ਤੇ ਜਾਂ ਫਿਰ ਘੱਟ ਮਣਕਿਆਂ ਦੀ ਮਾਲਾ ਨਾਲ ਮਿਲਦਾ ਹੈ। ਮੈਂ ਬੇਨਤੀ ਕਰਾਂ ਵੀ ਮਾਲਾ ਚਾਹੇ 108 ਮਣਕਿਆਂ ਦੀਆਂ ਦੋ ਲੈ ਲਓ, ਪਰ ਜਿੰਨਾ ਚਿਰ ਅੰਦਰ ਹਿਰਦੇ 'ਚ ਨਹੀਂ ਵਸਿਆ ਸਾਡੇ, ਜਾਪ ਦਾ ਪ੍ਰਭਾਵ ਅੰਦਰ ਨਹੀਂ ਆਇਆ ਤੇ ਪ੍ਰਭਾਵ ਬਣ ਕੇ ਜ਼ੁਬਾਨ ਤੋਂ ਨਹੀਂ ਨਿਕਲਿਆ, ਭਾਵਨਾ ਨਹੀਂ ਬਣੀ, ਓਨਾ ਚਿਰ ਕੋਈ ਫਾਇਦਾ ਨਹੀਂ ਹੈਗਾ ਪਿਆਰਿਓ। ਓਨਾ ਚਿਰ ਕਿਸੇ ਪ੍ਰਕਾਰ ਦਾ ਕੋਈ ਫਾਇਦਾ ਨਹੀਂ ਹੈਗਾ। ਸਤਿਗੁਰੂ ਮਹਾਰਾਜ ਕਹਿੰਦੇ ਇਹ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਭਾਵ ਅੰਦਰੋਂ ਬਣ ਗਿਆ, ਅੰਦਰੋਂ ਭਾਵਨਾ ਜੁੜ ਗਈ, ਅੰਦਰੋਂ ਭਾਵਨਾ ਬਣ ਗਈ ਕਿ ਮੈਂ ਗੁਰੂ ਦੇ ਨਾਲ ਜੁੜ ਗਿਆ ਹਾਂ ਤੇ ਆਪਾ ਭਾਵ ਮਿਟ ਗਿਆ, ਤੇ ਸਤਿਗੁਰੂ ਮਹਾਰਾਜ ਕਹਿੰਦੇ ਉਦੋਂ ਕਿਰਪਾ ਹੁੰਦੀ ਹੈ ਗੁਰੂ ਦੀ। ਜਦੋਂ ਇਹ ਸਮਝਣ ਲੱਗ ਗਿਆ, ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ, ਜਦੋਂ ਇਹ ਅਵਸਥਾ ਬਣ ਗਈ ਉਦੋਂ ਸੱਚਮੁੱਚ ਗੁਰੂ ਦੀ ਕਿਰਪਾ ਹੁੰਦੀ ਹੈ, ਉਦੋਂ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ। ਜਦੋਂ ਇਹ ਚੀਜ਼ ਸਮਝ ਆ ਗਈ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ, ਤੇ ਸਾਧ ਸੰਗਤ ਉਦੋਂ ਮਹਾਰਾਜ ਦੀ ਸਮਝੋ ਵੀ ਸਾਡੇ ਤੇ ਕਿਰਪਾ ਹੋ ਗਈ। ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ। ਜਦੋਂ ਇਹ ਚੀਜ਼ ਦੀ ਸਮਝ ਆ ਗਈ ਉਦੋਂ ਸਮਝੋ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਉਦੋਂ ਸਮਝੋ ਵੀ ਸਾਡੇ ਤੇ ਕਿਰਪਾ ਹੋ ਗਈ। ਪਿਆਰਿਓ, ਮੈਂ ਤਾਂ ਕਰਕੇ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰ ਰਿਹਾ। ਸਤਿਗੁਰੂ ਮਹਾਰਾਜ ਕਹਿੰਦੇ ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੈ ਰਾਸ। ਕਹਿੰਦੇ ਪਿਆਰਿਓ, ਇਹ ਗੱਲ ਨੂੰ ਇੱਥੇ ਤਾਂ ਸਮਝਿਓ, ਕਹਿੰਦੇ ਜਦੋਂ ਹਿਰਦੇ 'ਚ ਬਣ ਗਿਆ, ਵਸ ਗਿਆ ਸਤਿਗੁਰੂ ਦਾ ਉਪਦੇਸ਼, ਮਹਾਰਾਜ ਦੀ ਗੱਲ ਅੰਦਰ ਹਿਰਦੇ ਰੂਪ ਘਰ ਦੇ ਵਿੱਚ ਘਰ ਕਰ ਗਈ, ਤੇ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਕਿਰਪਾ ਫਿਰ ਹੁੰਦੀ ਹੈ। ਉਦੋਂ ਬਾਅਦ ਕਹਿੰਦੇ ਉਦੋਂ ਪਹਿਲਾਂ ਜਾਂ ਨਹੀਂ ਆਪਾਂ ਕਹਿ ਸਕਦੇ ਵੀ ਗੁਰੂ ਦੀ ਕਿਰਪਾ ਵਰਤ ਗਈ। 108 ਜਾਂ 108 ਤੋਂ ਵੱਧ ਲੈ ਲਓ ਜਾਂ ਕਿਤੇ ਹੋਰ ਕਰ ਲਓ, ਤੇ ਉਦੋਂ ਗੁਰੂ ਦੀ ਕਿਰਪਾ ਨਹੀਂ ਵਰਤਦੀ, ਓਨਾ ਚਿਰ ਗੱਲ ਨਹੀਂ ਬਣਦੀ। ਸਾਧ ਸੰਗਤ, ਜਦੋਂ ਆਪਾਂ ਅੰਦਰੋਂ ਸਮਝ ਲਈਏ ਵੀ ਮੇਰਾ ਗੁਰੂ ਮੇਰੇ ਨਾਲ ਹੈ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਜਦੋਂ ਇਸ ਗੱਲ ਤੇ ਭਰੋਸਾ ਹੋ ਜਾਏ ਉਦੋਂ ਸਮਝੋ ਵੀ ਗੁਰੂ ਦੀ ਕਿਰਪਾ ਹੋ ਗਈ।
108 ਵਾਰ ਜਪਣ ਦਾ ਹਜ਼ਾਰਾਂ ਗੁਣਾ ਫਲ ਮਿਲ ਜਾਂਦਾ ਹੈ ਸਾਧ ਸੰਗਤ। ਜਦੋਂ ਆਪਾਂ ਗੁਰੂ ਨੂੰ ਗੁਰੂ ਸਮਝ ਲਈਏ, ਜਦੋਂ ਸਮਝ ਲਈਏ ਮੇਰਾ ਗੁਰੂ ਮੇਰੇ ਨਾਲ ਹੈ, ਮੇਰਾ ਪਾਤਸ਼ਾਹ ਮੇਰੇ ਨਾਲ ਹੈ, ਉਦੋਂ ਗੁਰੂ ਦੀ ਕਿਰਪਾ ਬਣ ਜਾਂਦੀ ਹੈ, ਉਦੋਂ ਪਾਤਸ਼ਾਹ ਦੀ ਰਹਿਮਤ ਬਣ ਜਾਂਦੀ ਹੈ। ਇਹੀ ਹੈ ਸਭ ਤੋਂ ਵੱਡੀ ਕਿਰਪਾ ਪਿਆਰੇ, ਉਂਝ ਨਹੀਂ ਆਪਾਂ ਕਹਿ ਸਕਦੇ ਕਿਸੇ ਨੂੰ। ਇਹ ਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ, ਇਹ ਪਾਤਸ਼ਾਹ ਦੀ ਸਭ ਤੋਂ ਵੱਡੀ ਕਿਰਪਾ ਹੈ ਪਿਆਰਿਓ। ਗੁਰੂ ਨੂੰ ਗੁਰੂ ਸਮਝ ਲੈਣਾ, ਉਹਦੇ ਭੈ ਵਿੱਚ ਰਹਿ ਕੇ ਚੱਲਣਾ, ਉਹਦੇ ਭੈ ਨੂੰ ਸਮਝ ਕੇ, ਉਹਦੇ ਭੈ ਨੂੰ ਵਿਚਾਰ ਕੇ ਚੱਲਣਾ, ਇਹੀ ਸਭ ਤੋਂ ਵੱਡੀ ਕਿਰਪਾ ਹੈ ਸਤਿਗੁਰੂ ਦੀ। ਮੇਰੇ ਪਾਤਸ਼ਾਹ ਜੀ ਇਹ ਗੱਲ ਪਤਾ ਕਹਿੰਦੇ ਨੇ, ਮੇਰੇ ਸਤਿਗੁਰੂ ਕਹਿੰਦੇ, ਗੁਰੂ ਪਿਆਰਿਓ, ਜਦੋਂ ਮਨ ਦੇ ਵਿੱਚ ਇਹ ਗੱਲ ਆ ਜਾਏ ਨਾ, ਮੇਰਾ ਗੁਰੂ ਮੇਰਾ, ਉਹ ਮੇਰਾ ਹੈ, ਉਹ ਪਾਤਸ਼ਾਹ ਮੇਰਾ ਹੈ, ਤੇ ਜਿਹੜੀ ਉਹਨੇ ਗੱਲ ਕਹਿ ਦਿੱਤੀ ਉਹ ਮੇਰੇ ਲਈ ਸਭ ਤੋਂ ਵੱਡੀ ਹੈ, ਸਿਰਮੌਰ ਹੈ, ਤੇ ਸਤਿਗੁਰੂ ਕਹਿੰਦੇ ਉਹ ਸਭ ਤੋਂ ਵੱਡੀ ਗੁਰੂ ਦੀ ਕਿਰਪਾ ਹੈ, ਉਹ ਸਭ ਤੋਂ ਵੱਡੀ ਪਾਤਸ਼ਾਹ ਦੀ ਕਿਰਪਾ ਹੈ, ਸਭ ਤੋਂ ਵੱਡੀ ਰਹਿਮਤ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਥੇ ਸਭ ਤੋਂ ਵੱਡੀ ਕਿਰਪਾ ਕਰਦੇ ਨੇ। ਹੁਣ ਇੱਥੇ ਇੱਕ ਚੀਜ਼ ਹੋਰ ਸਮਝਣ ਵਾਲੀ ਹੈ, ਇੱਕ ਇਹ ਹੋਰ ਪਤਾ ਕਿਹੜੀ ਚੀਜ਼ ਕਿ ਮਨ ਦੇ ਵਿੱਚ ਖਿਆਲ ਆਉਂਦੇ ਨੇ ਵੀ ਮੈਂ ਗੁਰੂ ਨੂੰ ਕਿਵੇਂ ਸਮਝਾਂ, ਮੈਂ ਕਿਵੇਂ ਸਮਝਾਂ ਵੀ ਉਹ ਮੇਰਾ ਹੈ, ਮੈਂ ਕਿਵੇਂ ਸਮਝਾਂ ਵੀ ਉਹ ਮੇਰੇ ਨਾਲ ਹੈ, ਮੈਂ ਕਿਵੇਂ ਸਮਝਾਂ ਵੀ ਉਹ ਚੀਜ਼ ਮੇਰੀ ਹੈ, ਮੈਂ ਕਿਵੇਂ ਸਮਝਾਂ ਉਹ ਪਾਤਸ਼ਾਹ ਮੇਰੇ ਨਾਲ ਹੈ। ਗੁਰਮੁਖੋ ਬੇਨਤੀ ਕਰਾਂ, ਸਤਿਗੁਰੂ ਮਹਾਰਾਜ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ। ਸਤਿਗੁਰੂ ਮਹਾਰਾਜ ਜੀ ਨੇ ਬੜੀ ਅਪਾਰ ਕਿਰਪਾ ਕੀਤੀ। ਆਪਾਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ ਨਾ, ਪਾਤਸ਼ਾਹ ਜੀ ਮਿਹਰ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਸਤਿਗੁਰੂ ਨੇ ਕਿਰਪਾ ਕੀਤੀ, ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ। ਜਦੋਂ ਇਹ ਅਵਸਥਾ ਬਣ ਜਾਏ ਉਦੋਂ ਅਸਲ ਕਿਰਪਾ ਹੁੰਦੀ ਹੈ ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਉਦੋਂ ਹੀ ਵਰਤਦੀ ਹੈ। ਸੋ ਇੱਥੇ ਮੈਂ ਤਾਂ ਕਰਕੇ ਬੇਨਤੀ ਕਰਾਂ ਵੀ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਨਾ ਅਸੀਂ ਇਗਨੋਰ ਕਰ ਦਿੰਦੇ ਹਾਂ, ਕਈ ਵਾਰੀ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਅਸੀਂ ਪਾਸੇ ਕਰ ਦਿੰਦੇ ਹਾਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਵੀ ਜਦੋਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਸਮਝ ਕੇ ਚੱਲਦੇ ਹਾਂ ਵੀ ਗੁਰੂ ਦੀ ਪੌੜੀ ਤੱਕ ਪਹੁੰਚਣ ਦਾ ਉਹੀ ਇੱਕ ਰਸਤਾ ਆ। ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਸ਼ਰਧਾ, ਗੁਰੂ ਤੇ ਸ਼ਰਧਾ ਰੱਖ ਕੇ ਚੱਲਣਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਮੰਨ ਕੇ ਚੱਲਣਾ, ਤੇ ਉਹੀ ਹੈ ਸਭ ਤੋਂ ਵੱਡੀ ਗੁਰੂ ਦੀ ਕਿਰਪਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੇ ਕਿਰਪਾ ਕਰਨ। ਸੋ ਪਿਆਰਿਓ, ਗੁਰਬਾਣੀ ਆਪਾਂ ਸਾਰੇ ਰਲ ਮਿਲ ਕੇ ਪੜ੍ਹਿਆ ਕਰੀਏ, ਗੁਰਮਤਿ ਸਮਾਗਮਾਂ ਦੇ ਵਿੱਚ ਹਿੱਸੇ ਲਈਏ ਤੇ ਆਪਣੇ ਜੀਵਨ ਨੂੰ ਆਪਾਂ ਹਰ ਰੋਜ਼ ਨਿਤਨੇਮ ਦੇ ਨਾਲ ਇੱਕ ਨਵੀਂ ਸੇਧ ਦਈਏ, ਫੇਰ ਸਤਿਗੁਰੂ ਮਹਾਰਾਜ ਸਾਡੇ ਤੇ ਮਿਹਰਬਾਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।